ਕਾਲਾ ਈ ਕੁੱਤੇ ਮੂੰਹੀਂ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕਉ ਖਾਈ। ਜਿਨ੍ਹਾਂ ਸਾਡੇ ਪੰਜਾਬ ਦੀ ਰਾਖੀ ਕਰਨੀ ਸੀ 47 ਤੋਂ ਕੀ 47 ਤੋਂ ਪਹਿਲਾਂ ਲੈ ਕੇ, ਸਾਡੇ ਹਾਲਾਤ ਜੇ ਆਪਾਂ ਇਤਿਹਾਸ ਨੂੰ ਗੌਰ ਨਾਲ, ਇਮਾਨਦਾਰੀ ਨਾਲ ਦੇਖਾਂਗੇ ਤਾਂ ਸੀਸਾ ਸਾਹਮਣੇ ਆਉਂਦਾ। ਕਾਲਾ ਈ ਕੁੱਤੇ ਮੂੰਹੀਂ, ਕੁੱਤੇ ਮੂੰਹੇ ਲੋਕ ਪ੍ਰਧਾਨ ਬਣ ਗਏ, ਲੋਭੀ ਲੋਕ। ਬਾਣੀ 'ਚ ਕੁੱਤਾ ਕਿਹਨੂੰ ਕਿਹਾ ਜਾਂਦਾ? ਲੱਭ ਕੁੱਤਾ, ਲੋਭ ਨੂੰ। ਆਹ ਕੁੱਤਿਆਂ ਨੂੰ ਨਹੀਂ ਜਿਹੜੇ ਕੁੱਤੇ ਅਸੀਂ ਘਰਾਂ 'ਚ ਪਾਲਦੇ ਆ ਜਾਂ ਅਵਾਰਾ ਫਿਰਦੇ ਆ। ਲੋਭ ਨੂੰ ਕੁੱਤਾ ਕਿਹਾ। ਉਹ ਜਿਸ ਇਨਸਾਨ ਦੇ ਅੰਦਰ ਪ੍ਰਵੇਸ਼ ਕਰ ਜਾਂਦਾ ਹੈ, ਉਹ ਹਲਕਿਆ ਕੁੱਤਾ ਬਣ ਜਾਂਦਾ। ਫਿਰ ਉਹ ਆਪਣੇ ਆਲੇ ਦੁਆਲੇ ਨੂੰ ਹੀ ਖਾਂਦਾ, ਵੱਢਦਾ, ਕੱਟਦਾ। ਤੇ ਆਪਾਂ ਦੇਖ ਸਕਦੇ ਹਾਂ, ਇਹ ਭਾਈ ਗੁਰਦਾਸ ਜੀ ਦੀ ਵਾਰ ਦੀ ਹੈਗੀ ਪੰਕਤੀ, ਕਾਲਾ ਈ ਕੁੱਤੇ ਮੂੰਹੀਂ ਖਾਜ ਹੋਆ ਮੁਰਦਾਰ ਗੁਸਾਈ। ਖਾਣਾ ਪੀਣਾ ਹਰਾਮ ਦਾ, ਠੱਗੀ ਦਾ, ਚੋਰੀ ਦਾ, ਭ੍ਰਿਸ਼ਟਾਚਾਰੀ ਦਾ, ਰਿਸ਼ਵਤਖੋਰੀ ਦਾ। ਮੁਰਦਾਰ ਹੋਆ, ਖਾਜ ਹੋਆ ਮੁਰਦਾਰ ਗੁਸਾਈ। ਰਾਜੇ ਪਾਪ ਕਮਾਵੰਦੇ ਉਲਟ। ਹੁਣ ਜਿੰਨੇ 47 ਤੋਂ ਲੈ ਕੇ ਸਾਡੇ, ਉਹਨਾਂ ਨੇ ਰਾਖੀ ਕਰਨੀ ਹੁੰਦੀ ਹੈ ਦੇਸ਼ ਦੀ। ਜੇ ਹੁਣ ਵਾੜ ਕਾਹਦੀ ਖਾਤਰ ਕੀਤੀ ਜਾਂਦੀ ਹੈ? ਵਾੜ ਹੁੰਦੀ ਹੈ ਖੇਤ ਦੇ ਵਿੱਚ ਅਵਾਰਾ ਪਸ਼ੂ ਨਾ ਵੜ ਜੇ, ਖੇਤ ਦੇ ਵਿੱਚ ਕੋਈ ਨੁਕਸਾਨ ਨਾ ਕਰ ਜੇ, ਤਾਂ ਕਿ ਖੇਤ ਸੰਭਿਆ ਰਹੇ। ਪਰ ਹੋਇਆ ਇਹਦੇ ਉਲਟ, ਵਾੜ ਹੀ ਖੇਤ ਨੂੰ ਖਾ ਗਈ। ਉਲਟੀ ਵਾੜ ਖੇਤ ਕਉ ਖਾਈ। ਪੰਜਾਬ ਦਾ ਨੁਕਸਾਨ, ਸਾਡੇ ਦੇਸ਼ ਦਾ ਨੁਕਸਾਨ ਕਿਸੇ ਐਰੇ ਗੈਰੇ ਨੇ ਨਹੀਂ ਕੀਤਾ। ਸਾਡਾ ਨੁਕਸਾਨ ਕੋਈ ਬੇਗਾਨਾ ਨਹੀਂ ਸੀ ਕਰ ਸਕਦਾ। ਸਾਡਾ ਨੁਕਸਾਨ ਸਾਡੇ ਆਪਣਿਆਂ ਨੇ ਕੀਤਾ ਹੈ। ਇਹ ਬਾਣੀ ਪੜ੍ਹੋਗੇ, ਜਦੋਂ ਆਪਣੇ ਇਤਿਹਾਸ ਨੂੰ ਵਾਚੋਗੇ, ਤਾਂ ਤੁਹਾਨੂੰ ਸੱਚਾਈ ਨਜ਼ਰ ਆਉਣੀ ਆ। ਨਹੀਂ ਤਾਂ ਤੁਹਾਨੂੰ ਉਹੀ ਲੋਕ ਅੱਜ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ 47 ਤੋਂ ਲੈ ਕੇ ਸੱਤਾ ਦਾ ਆਨੰਦ ਮਾਣਿਆ, ਪਰ ਉਹਨਾਂ ਨੇ ਕੀ ਕਰਿਆ? ਸੈਂਟਰ ਦਾ ਗੁਲਾਮੀ ਦਾ ਪਟਾ ਗਲ 'ਚ ਪਵਾ ਲਿਆ ਵੀ ਪੰਜਾਬ ਬੰਨੀ ਪਿੱਠ ਕਰ ਲਓ, ਦਿੱਲੀ ਵੱਲ ਮੂੰਹ ਰੱਖੋ, ਕੁਰਸੀਆਂ ਤੇ ਬੈਠੇ ਰਹੋ, ਤੁਹਾਡੇ ਪੁੱਤ ਪੋਤੇ ਵੀ ਕੁਰਸੀਆਂ ਤੇ ਬੈਠੇ ਰਹਿਣਗੇ। ਆਪਣੀਆਂ ਵਜ਼ੀਰੀਆਂ ਲੈ ਕੇ ਮੁੜ ਜਾ ਕਰੋ ਇੱਥੋਂ। ਤੁਹਾਡੀਆਂ ਘਰਾਂ ਦੀਆਂ, ਕੱਲੇ ਕੱਲੇ ਘਰ ਦੀ ਪਾਰਟੀ ਬਣਾ ਦਾਂਗੇ, ਤੁਸੀਂ ਚੱਲੋਗੇ, ਕਾਮਯਾਬ ਤੁਹਾਨੂੰ ਰੱਖਾਂਗੇ। ਪਰ ਇੱਕ ਗੱਲ ਹੈ, ਮੂੰਹ ਤੁਹਾਡਾ ਦਿੱਲੀ ਵੱਲ ਰਹੇਗਾ ਤਾਂ। ਤੇ ਹੋਇਆ ਵੀ। ਜਿੰਨੇ ਲੋਕੀ ਤੁਹਾਨੂੰ ਆਪਣੇ ਲੀਡਰ ਦਿਸਣਗੇ, ਉਹ ਗੱਲ ਪੰਜਾਬ ਦੀ ਕਰਨਗੇ, ਪਰ ਪੰਜਾਬ ਦੀ ਨਹੀਂ, ਉਹ ਆਪਣੀ ਸੱਤਾ ਦੀ, ਕੁਰਸੀ ਦੀ, ਆਪਣੀ ਪਾਰਟੀ ਲਈ ਵਫਾਦਾਰੀ ਕਰ ਰਹੇ ਨੇ। ਪੰਜਾਬ ਲਈ ਕਿਹਨੇ ਕੀਤਾ? ਜੇ ਪੰਜਾਬ ਲਈ ਕੀਤਾ ਹੁੰਦਾ, ਅੱਜ ਪੰਜਾਬ ਦਾ ਨਕਸ਼ਾ, ਹਾਲਾਤ ਅੱਜ ਇਹ ਨਹੀਂ ਹੋਣੇ ਸੀ।